ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਵਿੱਚ ਨਾਮ ਦਾ ਵਪਾਰੀ ਨਾਮ ਧਨ ਨੂੰ ਸੰਗ੍ਰਹਿ ਕਰਨ ਵਾਲਾ ਇਤਨਾ ਕੁ ਆਤਮਿਕ ਸ਼ਿਖਰ ਤੇ ਪਹੁੰਚ ਜਾਂਦਾ ਹੈ ਉਹਦੇ ਸਾਹਮਣੇ ਜੇ ਪਹਾੜਾ ਜਿੱਡੇ ਦੌਲਤ ਦੇ ਅੰਬਾਰ ਵੀ ਲੱਗੇ ਹੋਣ ਪਰਮਾਤਮਾ ਦੀ ਸਿਫਤ ਕਰਨ ਵਾਲਾ ਉਹਨਾਂ ਪਹਾੜਾਂ ਜਿੱਡੇ ਦੌਲਤ ਦੇ ਅੰਬਾਰ ਢੇਰਾਂ ਨੂੰ ਵੀ ਕੇਵਲ ਤੁੱਛ ਸਮਝਦਾ ਹੈ ਅਸੀਂ ਜਪਜੀ ਸਾਹਿਬ ਦੀ ਇੱਕ ਪੌੜੀ ਪੜ੍ਹਦੇ ਹਾਂ ਉਹ ਪੌੜੀ ਦਾ ਪਾਠ ਹੈ ਸਾਲਾਹੀ ਸਾਲਾਖੇ ਇਹਦੇ ਅਰਥ ਇੱਕ ਵਾਰ ਇੱਥੇ ਕੀਤੇ ਨੇ ਪਰ ਫਿਰ ਵੀ ਮੈਂ ਰਿਪੀਟ ਕਰਾਂਗਾ ਸਾਲਾਹੀ ਸਾਲਾਖੇ ਸਲੌਣ ਜੋਗ ਪਰਮਾਤਮਾ ਦੀ ਸਿਫਤ ਸਲਾਹ ਕਰੀਏ ਕਿਉਂਕਿ ਹੈ ਸੌਣ ਜੀ ਲੋਕ ਕਿਉਂਕਿ ਕਈ ਬੰਦੇ ਸੰਸਾਰ ਵਿੱਚ ਐਸੇ ਨੇ ਕਿ ਜਿਹੜੇ ਸਲੌਣ ਜੋਗ ਨਹੀਂ ਪਰ ਲੋਕ ਉਹਨਾਂ ਦੀ ਪ੍ਰਭਤਾ ਉਹਨਾਂ ਦੇ ਭਾਰ ਰਾਜ ਭਾਗ ਨੂੰ ਦੇਖ ਕੇ ਝੂਠੀ ਸਲਾਹਤਾ ਕਰੀ ਜਾਂਦੇ ਆ ਪਰ ਪਰਬ੍ਰह्म ਪਰਮੇਸ਼ਵਰ ਉਹ ਸਲੌਣ ਜੋਗ ਹੈ ਸਾਹ ਲਾਹੀਂ ਸਾਹ ਲਾਕੇ ਪਰ ਸਲਾਹਤਾ ਦਾ ਅਰਥ ਇਹ ਨਹੀਂ ਕਿ ਪਰਮਾਤਮਾ ਦੀ ਸਿਫਤ ਕਰਕੇ ਪ੍ਰਭੂ ਦੇ ਗੁਣ ਗਾ ਕੇ ਉਹਦਾ ਸਿਮਰਨ ਕਰਕੇ ਉਸ ਸਲਾਉਣ ਵਾਲੇ ਪਰਮਾਤਮਾ ਦਾ ਅੰਤ ਕਿਸੇ ਭਾ ਲੈਣਾ ਹੈ ਸਤਿਗੁਰੂ ਬਚਨ ਕਰਦੇ ਆ ਆ ਬਾਰਿਸ਼ ਦੇ ਦਿਨ ਚੱਲ ਰਹੇ ਆ ਤੁਸੀਂ ਦੇਖਦੇ ਹੋ ਪਹਾੜਾਂ ਤੇ ਬਾਰਿਸ਼ ਹੋਵੇ ਨਦੀਆਂ ਤੇ ਨਾਲੇ ਉਫਾਨ ਵਿੱਚ ਆਏ ਪਾਣੀ ਜਿਹੜਾ ਉਹਦੀਆਂ ਤਾਂਗਾ ਉੱਠੀਆਂ ਨੇ ਉਹ ਸਾਰਾ ਪਾਣੀ ਤੇਜ਼ੀ ਨਾਲ ਦੌੜਿਆ ਜਾ ਰਿਹਾ ਪਰ ਜਦੋਂ ਇਹ ਪਾਣੀ ਸਮੁੰਦਰ ਵਿੱਚ ਜਾ ਕੇ ਸਮਾਏਗਾ ਕਿਸੇ ਨੂੰ ਪਤਾ ਨਹੀਂ ਲੱਗਣਾ ਇਹ ਉਤਰਾੰਚਲ ਦੀਆਂ ਪਹਾੜੀਆਂ ਚੋਂ ਆਇਆ ਹੈ ਇਹ ਪੰਜਾਬ ਦੀ ਧਰਤੀ ਚੋਂ ਨਿਕਲ ਕੇ ਆਇਆ ਹੈ ਜਾਂ ਗੁਜਰਾਤ ਦੀ ਨਰਮਦਾ ਵਿੱਚੋਂ ਕਿਤੋਂ ਆਇਆ ਹੈ ਜਾਂ ਇਹ ਗੰਗੋਤਰੀ ਗੰਗਾ ਦੇ ਵਿੱਚ ਮਿਲ ਕੇ ਆਇਆ ਜਿੰਨੀ ਦੇਰ ਤੱਕ ਪਾਣੀ ਸਮੁੰਦਰ ਵਿੱਚ ਅਪੇਧ ਨਹੀਂ ਹੁੰਦਾ ਓਨੀ ਦੇਰ ਤੱਕ ਨਦੀਆਂ ਦੇ ਠਾਵਾਂ ਨਾਲ ਨਾਂ ਨਹੀਂ ਪਰ ਜਦੋਂ ਸਮੁੰਦਰ ਵਿੱਚ ਪਾਣੀ ਲੀਨ ਹੋ ਜਾਏ ਅਪੇਦ ਹੋ ਜਾਏ ਮਿਲ ਜਾਏ ਸਮੁੰਦਰ ਦੀਆਂ ਲਹਿਰਾਂ ਤਾਂ ਕਦੀ ਨਹੀਂ ਕਹਿੰਦੀਆਂ ਕਿ ਆਹ ਜਿਹੜੀ ਲਹਿਰ ਉੱਠੀ ਏ ਮੇਰੇ ਵਿੱਚੋਂ ਇਹ ਗੰਗਾ ਦੇ ਪਾਣੀ ਦੀ ਹੈ ਇਹ ਜਿਹੜੀ ਲਹਿਰ ਉੱਠੀ ਏ ਸਤਲੁਜ ਦੇ ਪਾਣੀ ਦੀ ਹੈ ਇਹ ਜਿਹੜੀ ਤਰੰਗ ਪੈਦਾ ਹੋਈ ਏ ਇਹ ਤਾਂ ਦਜਲਾ ਦਰਿਆ ਦੀ ਹੈ ਕਦੀ ਨਹੀਂ ਸਮੁੰਦਰ ਦੇ ਪਾਣੀ ਦੀਆਂ ਲਹਿਰਾਂ ਨੇ ਨਹੀਂ ਦੱਸਿਆ ਕਿਉਂਕਿ ਜਿਹੜਾ ਪਾਣੀ ਇੱਕ ਵਾਰੀ ਅਸਗਾਹ ਸਮੁੰਦਰ ਵਿੱਚ ਅਪੇਦ ਹੋ ਜਾਏ ਉਹਦਾ ਅਖੀਰ ਰੂਪ ਬਣ ਜਾਂਦਾ ਹੈ ਗੁਰਮਖੋ ਸੱਚ ਏਵੇਂ ਨਦੀਆਂ ਤੇ ਨਾਲੇ ਤੇਜ਼ੀ ਨਾਲ ਚੱਲਣ ਇਹ ਸਮੁੰਦਰ ਤੱਕ ਪਹੁੰਚਦੇ ਨੇ ਜਦੋਂ ਆਪਾਂ ਸੰਗਤ ਕੀਰਤਨ ਬਾਣੀ ਪਾਠ ਗੁਣ ਗਾਉਨੇ ਆ ਇਹ ਸਾਡੀ ਜ਼ਿੰਦਗੀ ਦੀ ਨਦੀ ਦਾ ਪ੍ਰਵਾਹ ਹੈ ਤੇ ਜਿਹਦਾ ਪ੍ਰਵਾਹ ਅਕਾਲ ਪੁਰਖ ਸਮੁੰਦਰ ਵੀ ਸਮਾ ਜਾਏ ਸਮਾਏ ਕੋਈ ਦੀ ਕਿਹੜੀ ਜਾਤ ਕਿਹੜੀ ਗੋਤ ਤੇ ਕਿਹੜਾ ਮذਬੂੰਦਾ ਹੈ ਹੈ ਭਾਵੇਂ ਸ਼ਬਦ ਥੋੜਾ ਜਿਹਾ ਔਖਾ ਜਿਹਾ ਲੱਗੇਗਾ ਅਪੇਲਤਾ ਵਾਲੇ ਦਾ ਕੀ ਨਾਂ ਆਖੇ ਸਤਿਗੁਰੂ ਨੇ ਸ਼ਬਦ ਵਰਤਿਆ ਸਾਹ ਲਾਖੀ ਸਾਹ ਲਾਖੇ ਇਤੀ ਸੁਰਤ ਨ ਪਾਈਆ ਨਦੀਆਂ ਅਤੈ ਵਾਹ ਵਾਹ ਦਾ ਅਰਥ ਵਾੜੇ ਨਾਲੇ ਪਾਣੀ ਦੇ ਚੋਜ ਨੂੰ ਕਹਿੰਦੇ ਆ ਨਦੀਆਂ ਅਤੈ ਵਾਹ ਪਵੇਂ ਸਮੁੰਦ ਜਦੋਂ ਇਹ ਨਦੀਆਂ ਨਾਲੇ ਸਮੁੰਦਰ ਵਿੱਚ ਜਾ ਡਿੱਗੇ ਮਿਲ ਗਏ ਨਾ ਜਾਣੀਏ ਉਹਨਾਂ ਮਿਲਿਆਂ ਕੋਿਆਂ ਦੀ ਵੱਖਰੀ ਪਛਾਣ ਕੌਣ ਕਰੇਗਾ ਉੱਥੇ ਪਹਿਚਾਨ ਨਹੀਂ ਮਹਾਰਾਜ ਕਹਿੰਦੇ ਪਵੇਂ ਸਮੁੰਦ ਨਾ ਜਾਣੀ ਹੈ ਹੁਣ ਅਗਲੀ ਗੱਲ ਧਿਆਨ ਨਾਲ ਸੁਣਿਓ ਧਰਵੰਤ ਕਿਹੜਾ ਜਿਹਾ ਨਾਮ ਚ ਅਗਲੇ ਬਚਨ ਨੇ ਕਿ ਪਵੇਂ ਸਮੁੰਦ ਨਾ ਜਾਣੀ ਹੈ ਸਮੁੰਦ ਸ਼ਾਹ ਸੁਲਤਾਨ ਇਹ ਇਹਦੇ ਅਰਥ ਥੋੜੇ ਜਿਹਾ ਪਿਛਲੀ ਟੋਕ ਨਾਲੋਂ ਵੱਖਰੇ ਹੋ ਜਾਣਗੇ ਕਿਉਂਕਿ ਤੇ ਸਮੁੰਦ ਲਬਜ ਪਹਿਲਾਂ ਵੀ ਆਇਆ ਪਵੇਂ ਸਮੁੰਦ ਨਾ ਜਾਣੀ ਹੈ ਉਹ ਅਭੇਦਤਾ ਦਾ ਸੂਚਕ ਹੈ ਇੱਥੇ ਜਿਹੜਾ ਬਚਨ ਆਇਆ ਕਿ ਸਮੁੰਦ ਸ਼ਾਹ ਸੁਲਤਾਨ ਜਿੰਨਾ ਸਮੁੰਦਰ ਦਾ ਪਾਣੀ ਗਹਿਰਾ ਹੈ ਜਿੰਨੀ ਬਹਤਾਤ ਵਿੱਚ ਸਮੁੰਦਰ ਦਾ ਖਜ਼ਾਨਾ ਹੈ ਸੱਚ ਇਹ ਵੇ ਕਿ ਸਮੁੰਦਰ ਵਿੱਚ ਜਿੰਨਾ ਵੀ ਤਹਿ ਵਿੱਚ ਖਜ਼ਾਨਾ ਪਿਆ ਹੈ ਜੇ ਕੋਈ ਬੰਦਾ ਸਮੁੰਦਰ ਵਰਗੇ ਖਜ਼ਾਨੇ ਦਾ ਵੀ ਸ਼ਾਹ ਬਣ ਜਾਏ ਉਹਦਾ ਸੁਲਤਾਨ ਉਹਦਾ ਮਾਲਕ ਬਣ ਜਾਏ ਅਗਲਾ ਬਚਨ ਮਹਾਰਾਜ ਕਹਿੰਦੇ ਸਮੁੰਦ ਸ਼ਾਹ ਸੁਲਤਾਨ ਅਗਲੇ ਬਚਨ ਨੇ ਗਿਰਹਾ ਗਿਰ ਦਾ ਅਰਥ ਪਹਾੜ ਗਿਰਹਾ ਬਹੁਵਚਨ ਪਹਾੜਾ ਜਿੰਨਾ ਗਿਰਹਾ ਸੇਤੀ ਮਾਲ ਤਨ ਜਿੰਨੇ ਪਹਾੜ ਨੇ ਸੱਚ ਇਹ ਵੇ ਸਾਰੇ ਪਹਾੜ ਜਿਹੜੇ ਨੇ ਉਹਨਾਂ ਦੇ ਖਜ਼ਾਨੇ ਮਾਲ ਤਨ ਉਹਨਾਂ ਦਾ ਮਾਲਕ ਕੋਈ ਬਣ ਜਾਏ ਪਰ ਸਾਹਿਬ ਕਹਿੰਦੇ ਆ ਇਹਨਾਂ ਦੀ ਕੀਮਤ ਕੀ ਏ ਜੀ ਸਮੁੰਦ ਸ਼ਾਹ ਸੁਲਤਾਨ ਗਿਰਹਾ ਸੇਤੀ ਮਾਲ ਤਨ ਕੀੜੀ ਤੋਲਣਾ ਖੋਵਣੀ ਜੇ ਤਿਸ ਮਨੋਂ ਨਾ ਵਿਸਰੇ ਕਈ ਸੱਜਣੇ ਦੇ ਅਰਥ ਕਰਦੇ ਆ ਕੀੜੀ ਤੋਲਣਾ ਖੋਵਣੀ ਉਹ ਇੰਨੇ ਖਜ਼ਾਨਿਆਂ ਨੂੰ ਕੀੜੀ ਦੇ ਬਰਾਬਰ ਵੀ ਨਹੀਂ ਜਾਣਦਾ ਜੇ ਤਿਸ ਮਨੋਂ ਨਾ ਵਿਸਰੇ ਜਿਸ ਦੇ ਮਨ ਵਿੱਚੋਂ ਪਰਮਾਤਮਾ ਵਹਿਗੁਰੂ ਜੀ ਦੀ ਯਾਦ ਨਾ ਵਿਸਰੇ ਉਹਦੇ ਸਾਹਮਣੇ ਕੀੜੀ ਦੀ ਤਰ੍ਹਾਂ ਤੁਸ਼ ਪਰ ਅਰਥਾਂ ਦਾ ਕੋਈ ਥਾਂ ਨਹੀਂ ਇਹ ਗੁਰਮਖਾਰਜ ਕੀਤੇ ਨੇ ਕਿ ਕੀੜੀ ਤੋਲਣਾ ਹੋਵਣੀ ਜੇ ਤਿਸ ਮਨੋਂ ਨਾ ਵਿਸਰੇ ਨਿਮਰਤਾ ਕੀੜੀ ਨਿਮਰਤਾ ਦੀ ਸੂਚਕ ਹੈ ਜਿਵੇਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਪੜ੍ਹਨੇ ਖਾਂ ਕਿ ਖਰਗ ਖਾਂਡ ਰੇਤ ਮੈਂ ਵਿਕਰੀ ਖਾਤੀ ਚੁਨੀ ਨਾ ਜਾਏ ਕਹੋ ਕਬੀਰ ਗੁਰ ਭਲੀ ਬਜਾਈ ਕੀਟੀ ਹੋਇ ਕੈ ਖਾਏ ਇਹ ਦੋਵਰੀ ਸਲੋਕ ਹੁੰਦਾ ਹੈ ਮਹਾਰਾਜ ਜੀ ਦਾ ਇੱਕ ਬਚਨ ਹੋਰ ਵੀ ਆਉਂਦਾ ਹੈ ਕੀਟ ਹਸਤੀ ਜੀਤਾ ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ ਪਰਮਾਤਮਾ ਦੀ ਭਗਤੀ ਐਸੀ ਕੀੜੀ ਨੇ ਹੱਥ ਨੂੰ ਜੁੱਤ ਲਿਆ ਇੱਥੇ ਕੀੜੀ ਤੋਂ ਭਾਵ ਨਿਮਰਤਾ ਦਾ ਸੂਚਕ ਹੈ ਇੱਕ ਪ੍ਰਤੀਕ ਹੈ ਕੀੜੀ ਨਿਮਰਤਾ ਚ ਰਹਿਣ ਵਾਲੀ ਹਜ਼ੂਰ ਨੇ ਤੇ ਕਿਆ ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨ ਉਹ ਨਾ ਵਿਸਰੇ ਜਿਹੜੇ ਪਦਾਰਥਾਂ ਵਿੱਚ ਖਚਤ ਲੋਕ ਨੇ ਉਹ ਬੰਦਗੀ ਕਰਨ ਵਾਲੇ ਨੂੰ ਕੀੜਿਆਂ ਦੇ ਤੁਲ ਜਾਣਦੇ ਨੇ ਪਰ ਜਿਹੜਾ ਕੀੜੀ ਦੀ ਤਰ੍ਹਾਂ ਨਿਮਰਤਾ ਵਿੱਚ ਰਹਿੰਦਾ ਹੈ ਜੇ ਉਹਦੇ ਅੰਦਰੋਂ ਪਰਮਾਤਮਾ ਨਾ ਵਿਸਰੇ ਇਹ ਸਮੁੰਦਰਾਂ ਦੇ ਖਜ਼ਾਨੇ ਪਹਾੜਾਂ ਦੀ ਦੌਲਤ ਉਸ ਕੀੜੀ ਜਿੰਨੀ ਵੀ ਕੀਮਤ ਨਹੀਂ ਪਾ ਸਕਦੀ ਕਿਉਂਕਿ ਉਹ ਨਿਮਰਤਾ ਵਿੱਚ ਹੈ ਹੁਣ ਬੇਨਤੀ ਕਰਾਂ ਇੱਕ ਪਾਸੇ ਇੰਨੇ ਖਜ਼ਾਨੇ ਨੇ ਪਰ ਇਹਨਾਂ ਖਜ਼ਾਨਿਆਂ ਵਾਲਾ ਤੇ ਨਹੀਂ ਕਹਿੰਦਾ ਮੈਂ ਧਨਵੰਤ ਖਾਂ ਦਾਸ ਇੱਕ ਬੇਨਤੀ ਕਰੇ ਗੁਰਮਖੋ ਅਸੀਂ ਅੱਗੇ ਤੁਰਨੇ ਗੁਰਬਾਣੀ 바ਰੇ ਮੈਂ ਤਾਂ ਥੋੜਾ ਜਿਹਾ ਇਹ ਭੂਮਿਕਾ ਚਰਜ ਕੀਤੀ ਬਾਣੀ ਨਾਮ ਵਿੱਚ ਹੀ ਪ੍ਰਗਟ ਹੋਈ ਨਾਮ ਵੀ ਜੁੜੀ ਕੋਈ ਸੁਰਤ ਵਿੱਚ ਹੀ ਬਾਣੀ ਦਾ ਪ੍ਰਗਟਾਸ਼ ਹੋਇਆ ਹੈ ਇਸ ਕਰਕੇ ਅਰਜ਼ ਕਰਾਂ ਦੁਨੀਆਂ ਦੇ ਕਿਸੇ ਖਜ਼ਾਨੇ ਦਾ ਬੰਦੇ ਨੂੰ ਪਤਾ ਲੱਗ ਜਾਏ ਸਮਝ ਪਾਏ ਤੇ ਵੀ ਮੇਰੇ ਬਜ਼ੁਰਗ ਦਾ ਖਜ਼ਾਨਾ ਪਿਆ ਮੇਰੀ ਵਿਰਾਸਤ ਖਾਂ ਉਹ ਕਾਗਜ਼ ਇਕੱਠੇ ਕਰਦਾ ਹੈ ਉਹ ਫਿਰ ਵਕੀਲ ਇਕੱਠੇ ਕਰੇਗਾ ਕੋਰਟ ਵੀ ਜਾਏਗਾ ਕੇਸ ਲੜੇਗਾ ਕਈ ਸਾਲ ਉਹ ਲੜ ਲੜ ਕੇ ਸਿੱਧ ਕਰਦਾ ਹੈ ਇਹ ਵਿਰਾਸਤ ਤੇ ਹੈਰੀਟੇਜ ਇਹ ਖਜ਼ਾਨਾ ਮੇਰੇ ਪੂਰਵਜਾਂ ਦਾ ਹੈ ਕਾਨੂੰਨਨ ਲੜਾਈ ਲੜ ਲੜ ਕੇ ਉਹਨੂੰ ਮਿਲਦਾ ਹੈ ਪਿਆਰਿਓ ਚੇਤੇ ਰੱਖਿਓ ਗੁਰੂ ਗ੍ਰੰਥ ਸਾਹਿਬ ਮਨੁੱਖ ਦੀ ਉਹ ਵਿਰਾਸਤ ਹੈ ਕਿਸੇ ਵਕੀਲ ਨੂੰ ਲਿਆ ਕੇ ਕੇਸ ਲੜਨ ਦੀ ਲੋੜ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਬੈਠ ਕੇ ਬਾਣੀ ਪੜੋ ਸੱਚੇ ਵਿੱਚ ਜਿਹੜਾ ਪੜਨ ਵਾਲਾ ਹੋਵੇਗਾ ਖਜ਼ਾਨਾ ਉਹਦੇ ਅੰਦਰ ਹੀ ਵੱਜ ਜਾਏਗਾ ਇਹਦੇ ਕਿਤੇ ਲੜਾਈ ਦੀ ਤਾਂ ਲੋੜ ਹੀ ਨਹੀਂ ਇਹਦੇ ਲਈ ਇਹ ਕੇਵਲ ਸਿੱਖਾਂ ਦੀ ਵਿਰਾਸਤ ਨਹੀਂ ਵਹਿਗੁਰੂ ਬਖਸ਼ ਦੇ ਆਜੇ ਅਸੀਂ ਸਾਰੇ ਕਹਿੰਦੇ ਹਾਂ ਸਿੱਖਾਂ ਦਾ ਗੁਰੂ ਨਹੀਂ ਪਿਆਰਿਓ ਗੁਰੂ ਗ੍ਰੰਥ ਸਾਹਿਬ ਹਰ ਆਤਮਾ ਦੀ ਵਿਰਾਸਤ ਹੈ ਉਹਦੇ ਸਰੀਰ ਨੂੰ ਕੋਈ ਮੁਸਲਮਾਨ ਕਹੇ ਉਹਦੇ ਸਰੀਰ ਨੂੰ ਕੋਈ ਹਿੰਦੂ ਕਹੇ ਗੁਰੂ ਸਾਹਿਬ ਨੇ ਫੈਸਲਾ ਕਰ ਦਿੱਤਾ ਕਿ ਕੋਈ ਵੀ ਇਨਸਾਨ ਇਹ ਪੜ੍ਹੇਗਾ ਗਾਏਗਾ ਅੱਗੇ ਮੈਂ ਬੇਨਤੀ ਕਰਨਾ ਕੁਣ ਤਨਵੰਤ ਜਿਹੜਾ ਹੈ ਉਹਦੇ ਸਾਹਮਣੇ ਸੱਚੇ ਵੇ ਗ੍ਰਹਾਂ ਸੇਤੀ ਮਾਲ ਧਨ ਦੀ ਕੋਈ ਕੀਮਤ ਨਹੀਂ ਇੱਕ ਹੋਰ ਬਚਨ ਮੈਂ ਆਪਣਾ ਸਾਂਝਾ ਕਰਦੇ ਆਂ ਅਕਸਰ ਅਸੀਂ ਲੋਕ ਸ਼ਰਮ ਧਰਮ ਬੜਾ ਸ਼ਬਦ ਵਰਤਨੇ ਮੇਰੀ ਸੰਸਾਰ ਵਿੱਚ ਲਾਜ ਰਹਿ ਜਾਏ ਦੌਲਤ ਨਾਲ ਕਦੀ ਸ਼ਰਮਾ ਰਹਿੰਦੀਆਂ ਦੇਖੀਆਂ ਨੇ ਕੀ ਰੁਪਈਏ ਦੇ ਨਾਲ ਕਦੀ ਧਰਮ ਕਮੀਂਦੇ ਦੱਸੇ ਨੇ ਫਿਰ ਬੇਨਤੀ ਸੁਣੇ ਜੇ ਸੀ ਕਹੀਏ ਵੀ ਦੌਲਤ ਨਾਲ ਇੱਜ਼ਤ ਰਹਿੰਦੀ ਏ ਇੱਥੇ ਅਰਬਾਂ ਖਰਬਾਂ ਪਤੀ ਬੰਦੇ ਨੇ ਜਿਨ੍ਹਾਂ ਨੂੰ ਪੈਸੇ ਦਾ ਪਤਾ ਹੀ ਕੋਈ ਨਹੀਂ ਕਿੰਨਾ ਕੁ ਧੁਰਤਾਜ ਕੇ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਉਹ ਕਲਪਦੇ ਨੇ ਰੁਪਈਏ ਨਾਲ ਵੀ ਇੱਜ਼ਤਾਂ ਨਹੀਂ ਬਚਦੀਆਂ ਹੁੰਦੀਆਂ ਜੇ ਪ੍ਰਮਾਤਮਾ ਕਿਰਪਾ ਨਾ ਕਰੇ ਤਾਂ ਇੱਥੇ ਵੱਡੇ ਵੱਡੇ ਦੌਲਤ ਵਾਲੇ ਸਲਾਖਾਂ ਪਿੱਛੇ ਰੁਲਦੇ ਪਏ ਪੈਸੇ ਨਾਲ ਲੋਕ ਕਹਿੰਦੇ ਸ਼ਰਮ ਧਰਮ ਰਹਿੰਦਾ ਹੈ ਗੁਰੂ ਨਾਨਕ ਸਾਹਿਬ ਦਾ ਇੱਕ ਬਚਨ ਹੈ ਮੈਂ ਉਸੇ ਤੁਕਤੇ ਜੇ ਰੁਕਿਆ ਜੀ ਖੰਮ ਧਨਵੰਤ ਭਾਗਤ ਸਚਨਾ ਗੁਰੂ ਸਾਹਿਬ ਦਾ ਬਚਨ ਖੈ ਕਿ ਸ਼ਰਮ ਧਰਮ ਦੋ ਨਾਨਕਾ ਜੇ ਧਨ ਪੱਲੇ ਪਾਏ ਇਹ ਸ਼ਲੋਕ ਹੈ ਤੇਰੀ ਸ਼ਰਮ ਵੀ ਤੇਰਾ ਧਰਮ ਵੀ ਸਭ ਕੁਝ ਕਾਇਮ ਰਹੇਗਾ ਜੇ ਤੇਰੇ ਕੋਲ ਸਤਨਾਮ ਵੈਗੁਰੂ ਤੇਰੇ ਕੋ ਰੋਹਾਨੀਅਤ ਦਾ ਨਾਮ ਤੁਨ ਕੋ ਹੋਵੇਗਾ ਤੇਰੀ ਇੱਜ਼ਤ ਵੀ ਖੈ ਬੰਦਗੀ ਕਰਨ ਵਾਲੇ ਦੀ ਪਤ ਕੋ ਰੋਲ ਸਕਦਾ ਹੈ ਜੀ ਤੁਸੀਂ ਮੈਨੂੰ ਦੱਸੋ ਅੱਜ ਤੱਕ ਗੁਰੂ ਗ੍ਰੰਥ ਸਾਹਿਬ 'ਚ ਬੜੇ ਸ਼ਬਦ ਨੇ ਕੀ ਪਰਮਾਤਮਾ ਦੇ ਇਬਾਦਤ ਕਰਨ ਵਾਲੇ ਨੂੰ ਲੋਕਾਂ અપਮਾਨਤ ਨਹੀਂ ਕੀਤਾ ਦੂਰ ਨਾ ਜਾਓ ਅਸੀਂ ਆਪਣੇ ਬਾਬਾ ਜੀ ਆਦ ਗੁਰੂ ਨਾਨਕ ਸਾਹਿਬ ਤੋਂ ਪੁੱਛੀ ਇੱਥੋਂ ਤੱਕ અપਮਾਨਤ ਸ਼ਬਦਾਵਲੀ ਵਰਤ ਨਹੀਂ ਜਨਮ ਸਾਖੀਆਂ ਦੀ ਸ਼ਬਦ ਵਰਤੀਆਂ ਨੇ ਕੁਰਾਈਆ ਰਾਹ ਤੋਂ ਕੁੱਥਾ ਹੋਇਆ ਕਹਿੰਦੇ ਸਨ ਇਹ ਤਾਂ ਕੁਰਾਈਆ ਹੈ ਇਹਨੂੰ ਰਾਹ ਦੀ ਸਮਝ ਕੋਈ ਨਹੀਂ ਪਰ ਉਹ ਇਹ ਤਾਂ ਜਨਮ ਸਾਖੀ ਵਾਲੇ ਨੇ ਪਿਆ ਪਰ ਗੁਰੂ ਸਾਹਿਬ ਨੇ ਖੁਦ ਕਿਹਾ ਕੋਈ ਆਖ ਹੈ ਭੂਤ ਨਾ ਕੋ ਕਹੇ ਬੇਤਾਲਾ ਕੋਈ ਆਖ ਹੈ ਆਦਮੀ ਨਾਨਕ ਵਿਚਾਰ ਇਹ અપਮਾਨਜਨਕ ਸ਼ਬਦਾਵਲੀ ਕੋ ਸਤਕਾਰਤ ਨਹੀਂ ਭੂਤ ਕਹਿ ਦੇਣਾ ਬੇਤਾਲ ਦਾ ਅਰਥ ਹੈ ਜ਼ਿੰਦਗੀ ਦੇ ਤਾਲ ਤੋਂ ਖੁੰਝ ਗਿਆ ਹੈ ਇਹ ਤਾਂ ਸ਼ਦਾਈ ਦਾ ਬੰਦਾ ਹੈ ਮੈਂ ਬੇਨਤੀ ਕਰਾਂ ਇਹ ਹਜ਼ੂਰ ਦੇ ਮੂੰਹ ਤੇ ਲੋਕਾਂ ਨੇ ਸ਼ਬਦਾਵਲੀ ਵਰਤੀ ਪਰ ਕੀ ਇਸ ਸ਼ਬਦਾਵਲੀ ਨਾਲ ਗੁਰਦੇਵ ਦੀ ਪਤ ਨੂੰ ਕੋਈ ਮਿੱਟੀ ਚ ਰੋਲ ਸਕਿਆ ਕਿ ਸਵਾਲ ਹੀ ਨਹੀਂ ਪੈਦਾ ਹੁੰਦਾ ਜੇ ਕਿਸੇ ਨੇ ਭੂਤ ਕਿਹਾ ਬੇਤਾਲ ਕਿਹਾ ਕਿਸੇ ਨੇ ਸ਼ਦਾਈ ਸ਼ਬਦ ਵਰਤਿਆ ਪਰ ਉਸੇ ਗੁਰੂ ਗ੍ਰੰਥ ਸਾਹਿਬ ਦੇ ਬੰਦਰ ਇੰਨੀ ਕੋ ਉਪਮਾ ਕੀਤੀ ਗਈ ਕਿ ਗੁਰੂ ਅਰਜਨ ਸਾਹਿਬ ਜੈਸੇ ਮਹਾਂਪੁਰਖ ਸਤਿਗੁਰੂ ਨੇ ਕਿਹਾ ਕਿ ਗਿਆਨ ਧਿਆਨ ਕਿਚ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਮੇਰੀ ਬੇਨਤੀ ਹੈ ਪੈਸੇ ਨਾਲ ਲੱਜਿਆ ਨਹੀਂ ਰਹਿੰਦੀ ਹੁੰਦੀ ਧਰਮ ਪੈਸੇ ਨਾਲ ਨਹੀਂ ਕੇਵਲ ਕਮਾਇਆ ਜਾਂਦਾ ਠੀਕ ਐ ਸੀ ਕਹਿੰਨੇ ਆ ਪੈਸਾ ਜ਼ਰੂਰਤ ਤੇ ਮੈਂ ਸਵੇਰ ਵੀ ਕਿਹਾ ਮੇਰੀ ਵੀ ਜ਼ਰੂਰਤ ਤੁਹਾਡੀ ਵੀ ਜ਼ਰੂਰਤ ਸਭ ਬੰਦੇ ਜਿਹੜਾ ਜਿਸ ਨੂੰ ਢਿੱਡ ਲਾਇਆ ਰੱਬ ਨੇ ਉਹਨੂੰ ਮਾਇਆ ਲੱਗੀ ਹੈ ਜਿਸ ਨੂੰ ਉਧਰ ਖੈ ਉਹਨੂੰ ਮਾਇਆ ਖੈ ਪਰ ਮੇਰੀ ਇੱਕ ਬੇਨਤੀ ਹੈ ਦੌਲਤ ਨਾਲ ਨਹੀਂ ਜੇ ਇਸਤਾਰ ਰਹਿੰਦੀਆਂ ਹੁੰਦੀਆਂ ਦੌਲਤ ਨਾਲ ਧਰਮ ਨਹੀਂ ਰਹਿੰਦੇ ਜੇ ਕਹੀਏ ਜੀ ਅਸੀਂ ਆਹ ਤਾਂ ਮੈਂ ਪਿਛਲੇ ਦਿਨ ਗੁਪਤਾ ਬੈਠਿਆ ਇਕ ਅਰਜ਼ ਕੀਤੀ ਸੀ ਅਕਲ ਧੰਮ ਧਰਮ ਬਣਾਏ ਨੇ ਆਪਣੇ ਆਪਣੇ ਆਪਣੀ ਅਕਲ ਚੋਂ ਧਰਮ ਦੀ ਡੈਫੀਨੇਸ਼ਨ ਘੜਨੇ ਪੈਂ ਚਲੋ ਜੀ ਮੈਂ ਕਿਸੇ ਬੰਦੇ ਦੀ ਠੱਗੀ ਮਾਰੀ ਏ ਤੇ ਮਾਰੇ ਜਿੰਨੇ ਬਚ ਗਏ ਨਾ ਮੈਂ ਇੰਨੇ ਰੁਪਏ ਤੇਰੀ ਗੋਲਗਿਚ ਪਾ ਜਾਗਾ ਗੁਰੂ ਰਾਮਦਾਸ ਇਹ ਅਕਲ ਧਰਮ ਹੈ ਨਾ ਸੱਚੇ ਵੇ ਮੈਨੂੰ ਇੰਨੇ ਰੁਪਏ ਚੋਂ ਬਚ ਗਏ ਹੈ ਠੱਗੀ ਬੇਈਮਾਨੀ ਇਹਦਾ ਮਤਲਬ ਰੱਬ ਤੋਂ ਤੇ ਗੁਰੂ ਤੋਂ ਵੱਡਾ ਰਿਸ਼ਤ ਖੋਰ ਹੋਵੇਗਾ ਕਿਹੜਾ ਜਿੰਨੂੰ ਲੋਕ ਇਹ ਰੁਪਈਏ ਨਾ ਰਿਝਾਣਾ ਚਾਹਦੇ ਮੈਂ ਇੱਕ ਵਾਰ ਅਰਜ਼ ਕੀਤੀ ਸੀ ਰੁਪਈਆਂ ਨਾਲ ਗੁਰਦੁਆਰਿਆਂ ਤੇ ਸੋਨੇ ਦੇ ਝਲਰਾਂ ਗੁੰਬਦ ਲੱਗ ਜਾਣਗੇ ਰੁਪਈਆਂ ਨਾਲ ਸੁਰਤਾ ਸੁਨਹਿਰੀ ਕਦੀ ਨਹੀਂ ਹੁੰਦੀਆਂ ਸੱਚੇ ਵੇ ਅਰਪਈਏ ਨਾਲ ਦੁਨੀਆ ਭਰ ਦੀਆਂ ਕਿਤਾਬਾਂ ਇਕੱਠੀਆਂ ਕਰ ਲੋਗੇ ਰੁਪਈਏ ਨਾਲ ਅਨਭਵੀ ਗਿਆਨ ਦਾ ਪ੍ਰਕਾਸ਼ ਨਹੀਂ ਹੁੰਦਾ ਅਰਪਈਏ ਦੇ ਨਾਲ ਤੂੰ ਮੈਨੂੰ ਬਖਸ਼ ਦੇ ਜੇ ਮੈਂ ਸ਼ਬਦ ਕਹਿਣ ਲੱਗਾ ਗੁਰੂ ਗ੍ਰੰਥ ਸਾਹਿਬ ਦੇ 10 ਰੁਪਏ ਲਿਆਉਗੇ ਪਰ ਚੇਤੇ ਰੱਖਿਓ ਰੁਪਈਆ ਨਾਲ 10 ਰੂਪਾਂ ਦਾ ਅਨੁਭਵ ਅੰਦਰ ਨਹੀਂ ਜਾ ਸਕਦਾ ਬੇਨਤੀ ਹੈ ਸਿ ਸ਼ਰਮ ਧਰਮ ਸਮੀਨਿਆ ਦੌਲਤ ਨਾਲ ਗੁਰੂ ਸਾਹਿਬ ਨੇ ਕਿਹਾ ਨਹੀਂ ਸ਼ਰਮ ਤੇ ਧਰਮ ਉਹਦੇ ਹੀ ਰਹਿੰਦਾ ਜਿਹਦੇ ਪੱਲੇ ਨਾਮ ਤਨ ਸ਼ਰਮ ਧਰਮ ਦੋ ਨਾਨਕਾ ਜੇ ਤਨ ਪੱਲੇ ਪਾਏ ਅਗਲੇ ਤੋਖ ਹੈ ਜੀ ਇਹਦਾ ਅਰਥ ਧਨ ਦਾ ਨਾਮ ਤਨ ਸ਼ਰਮ ਧਰਮ ਦੋ ਨਾਨਕਾ ਜੇ ਤਨ ਪੱਲੇ ਪਾਏ ਸੋ ਧਨ ਮਿੱਤਰ ਨਾ ਕਾਂਢੀਐ ਉਹਨੂੰ ਮਿੱਤਰ ਨਹੀਂ ਕਿਹਾ ਜਾਂਦਾ ਆਪ ਬਾਣੀ ਪੜਨ ਵਾਲੇ ਜਿੱਥੇ ਕਾਂਢੀਆ ਲਫ਼ਜ਼ ਹੁੰਦਾ ਹੈ ਨਾ ਉਹਦਾ ਅਖਰੀ ਅਰਥ ਹੁੰਦਾ ਹੈ ਕਿਹਾ ਜਾਣਾ ਕਹੀ ਦਾ ਇਸੀ ਪਾਠ ਕਰਨੇ ਖਾਂ ਜਿੱਥੇ ਆਵੇ ਕਾਂਢੀਆ ਉਹਦਾ ਅਰਥ ਹੈ ਕੱਢਣਾ ਉਹਦਾ ਅਰਥ ਖਿੱਚਣਾ ਇਥੇ ਸੋ ਤਨ ਮਿੱਤਰ ਨਾ ਕਾਂਢੀਆ ਉਸ ਤਾਨੂੰ ਕਦੀ ਮਿੱਤਰ ਮਤ ਬੋਲੋ ਜਿਤ ਸਿਰ ਸੋਟਾਂ ਖਾਏ ਅਗਲੀ ਤੋਕੇ ਜਿਨ ਕੈ ਪੱਲੇ ਧਨ ਵਸੈ ਇਹਦੇ ਅਰਥ ਕਰਨ ਲਈ ਬੜੀ ਸੇਧਤਾ ਚਾਹੀਦੀ ਸਬਜੈਕਟ ਨਾਮ ਲਈ ਵੀ ਧਨ ਖੈ ਵੈ ਗੁਰੂ ਜੀ ਸ਼ਬਦ ਨਾਮ ਲਈ ਵੀ ਧਨ ਖੈ ਤੇ ਦੌਲਤ ਲਈ ਵੀ ਧਨ ਖੈ ਸ਼ਰਮ ਧਰਮ ਦੋ ਨਾਨਕਾ ਜੇ ਧਨ ਪੱਲੈ ਪਾਇ ਇਥੇ ਧਨ ਅਰਥ ਤੇ ਨਾਮ ਧੰ ਸੋ ਤਰ ਮਿੱਤਰ ਨਾ ਕਾਢਿਆ ਜਿੱਤ ਸਿਰ ਚੋਟਾਂ ਖਾਏ ਇਥੇ ਧਨ ਅਰਥ ਤੇ ਦੌਲਤ ਫਿਰ ਬਚਨ ਹੈ ਕਿ ਜਿਨ ਕੈ ਪੱਲੈ ਧਨ ਵਸੈ ਇਥੇ ਧਨ ਦਾ ਅਰਥ ਫਿਰ ਦੌਲਤ ਤਿੰਨ ਕਾ ਨੌ ਫਕੀਰ ਫਕੀਰ ਦਰਤ ਵੈਸੇ ਮੰਗਤਾ ਕੰਗਲਾ ਭਿਖਾਰੀ ਖੈ ਜਿਸ ਕੋਲ ਕੇਵਲ ਦੁਨੀਆ ਦੀ ਦੌਲਤ ਖੈ ਮੇਰਾ ਗੁਰੂ ਨਾਨਕ ਸਾਹਿਬ ਕਹਿੰਦਾ ਓਦੋਂ ਵੱਡਾ ਮੰਗਤਾ ਕੌਣ ਖੈ ਮੈਨੂੰ ਯਾਦ ਖੈ ਕਿ ਜਦੋਂ ਬਾਬਰ ਹਜ਼ੂਰ ਨੂੰ ਮਿਲਿਆ ਨਾ ਜਨਮ ਸਾਖੀਆਂ ਨੇ ਕਈ ਸ਼ਬਦ ਬੜੇ ਵਰਤਿਆ ਵੈਸੇ ਬਾਣੀ ਚ ਨਹੀਂ ਜਿਵੇਂ ਆ ਨਾਮ ਕੁਮਾਰੀ ਨਾਨਕਾ ਨਾ ਇਹ ਇਹ ਵੀ ਜਨਮ ਸਾਖੀ ਦਾ ਬੋਲ ਹੈ ਜੀ ਇਹ ਬਾਣੀ ਨਹੀਂ ਪੋਸ਼ਤ ਭੰਗ ਅਫੀਮ ਮਦ ਉੱਤਰ ਜਾਏ ਪਰਵਾਤ ਇਹਦੀਆਂ ਪਹਿਲੀਆਂ 17 ਇਹ ਨੇ ਪੋਸਤ ਕੋਈ ਖਾ ਲੇ ਭੰਗ ਪੀ ਲੇ ਫੀਮ ਖਾ ਲੇ ਸ਼ਰਾਬ ਪੀ ਲੇ ਮਦਰਾ ਪੀ ਲੇ ਇਹ ਸਵੇਰ ਤੱਕ ਉਤਰ ਜਾਏਗਾ ਅਗਲੀ 70 ਸੀ ਨਾਮ ਖੁਮਾਰੀ ਨਾਨਕਾ ਚੜੀ ਰਹਿ ਦਿਨ ਰਾਤ ਪਰ ਗੁਰਮਖੋਇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਜੀ ਉਥੇ ਤੋਕ ਨਹੀਂ ਪਰ ਉਥੇ ਇੱਕ ਸਤਰ ਹੋਰ ਲਿਖੀ ਬਾਬਰ ਨੂੰ ਜਦੋਂ ਪਤਾ ਲੱਗਦਾ ਹੈ ਗੁਰੂ ਨਾਨਕ ਸਾਹਿਬ ਦਾ ਅਹਮਦਾਬਾਦ ਉਹ ਆਪਣੇ ਵੱਲੋਂ ਸੋਨਾ ਦੌਲਤ ਭੇਟ ਕਰਨੀ ਚਾਹੁੰਦਾ ਹੈ ਮਹਾਰਾਜ ਸੱਚੇ ਬਾਦਸ਼ਾਹ ਇਨਕਾਰ ਕਰ ਦਿੰਦੇ ਆ ਉਹ ਆਪਣੇ ਵੱਲੋਂ ਇਕੱਠੇ ਕੀਤੇ ਲੁੱਟੇ ਖਜ਼ਾਨੇ ਚ ਕੁਝ ਦੇਣਾ ਚਾਹੁੰਦਾ ਹੈ ਮਹਾਰਾਜ ਕਹਿੰਦੇ ਨਹੀਂ ਉਹ ਅਗਲਾ ਸ਼ਬਦ ਕਹਿੰਦਾ ਹੈ ਵੀ ਤੁਸੀਂ ਇੱਕ ਕੰਮ ਕਰੋ ਕੁਝ ਮੇਰੇ ਤੋਂ ਮੰਗੋ ਮਹਾਰਾਜ ਉਤੇ ਸ਼ਬਦ ਵਰਤੇ ਆ ਕਹਿਣ ਲੱਗੇ ਜਿਹੜਾ ਮੰਗਤਿਆਂ ਤੋਂ ਮੰਗੇ ਓਦੋਂ ਵੱਧ ਨਖਿੱਧ ਕੌਣ ਖੈ ਤੂੰ ਤਾਂ ਖੁਦ ਮੰਗਤਾ ਤੇ ਲਾਚਾਰ ਹੋ ਕੇ ਤੁਰਿਆ ਫਿਰਨੇ ਤਿਰਤੋ ਕੀ ਮੰਗਣਾ ਉਹ 217 ਦੇ ਕਹੇ ਨਾਨਕ ਸੁਣ ਬਾਬਰ ਮੀਰ ਮੈਂ ਅਰਜ਼ ਕੀਤੀ ਬਾਣੀ ਦੀਆਂ ਨਹੀਂ ਇੱਕ ਪ੍ਰਮਾਣ ਵਜੋਂ ਮੈਂ ਵਰਤ ਰਿਆਂ ਕਿ ਜਿਨ ਕੈ ਪੱਲਾ ਧਨ ਵਸੈ ਤਿਨ ਕਾ ਨੌ ਫਕੀਰ ਉਹ ਰਾਜੇ ਖੋ ਕੇ ਵੀ ਮੰਗਤੇ ਨੇ ਪਿਆਰਿਓ ਜਿਸ ਕੁਲ ਰੱਬ ਦਾ ਨਾਮ ਵੱਲ ਜਾਏ ਉਹ ਝੌਂਪੜੀ ਵਿੱਚ ਰਹਿ ਕੇ ਵੀ ਪਾਤਸ਼ਾਹ ਹੈ ਹਜ਼ੂਰ ਦਾ ਇਹ ਬਚਨ ਜੋ ਸਾਖੀ ਨੇ ਲਿਖਿਆ ਕਹਿ ਨਾਨਕ ਸੁਣ ਬਾਬਰ ਮੀਰ ਮੀਰਦਾਰ ਤੇ ਬਾਦਸ਼ਾਹ ਪਾਤਸ਼ਾਹ ਉਹ ਬਾਦਸ਼ਾਹ ਬਾਬਰ ਮੇਰੀ ਗੱਲ ਸੁਣ ਤੈਨੂੰ ਨਾਨਕ ਕਹਿ ਰਿਹਾ ਕਹਿ ਨਾਨਕ ਸੁਣ ਬਾਬਰ ਮੀਰ ਤੁਜ ਤੇ ਮੰਗੇ ਸੋ ਅਹਮਕ ਫਕੀਰ ਜਿਹੜਾ ਤੇਰੇ ਕੋਲੋਂ ਝੋਲੀ ਅੱਢ ਕੇ ਮੰਗੇਗਾ ਉਹ ਤਾਂ ਮੰਗਤਿਆਂ ਦਾ ਮੰਗਤਾ ਬਣ ਜਾਏਗਾ ਤੂੰ ਮੰਗਤਾ ਹੈ ਮੈਂ ਫਿਰ ਅਰਜ਼ ਕਰਾਂ ਪਰ ਦੂਜੇ ਪਾਸੇ ਇੱਕ ਪੱਖ ਹੈ ਜਿਨ ਕਾ ਪੱਲੈ ਧਨ ਵਸੈ ਤਿਨ ਕਾ ਨਉ ਫਕੀਰ ਉਹ ਮੰਗਤੇ ਨੇ ਬਾਬਾ ਜੀ ਨੇ ਕਿਹਾ ਜਿਨ ਕਾ ਖਿਰਦਾ ਤੂੰ ਵਸੈ ਤੇ ਇਹਨਾਂ ਰਗੁਣੀ ਖੀਰ ਜਿਨ੍ਹਾਂ ਦੇ ਅੰਦਰ ਤੇਰਾ ਨਾਮ ਤਨ ਵਸਜੈ ਉਹ ਗੁਣਾਂ ਦੇ ਖਜ਼ਾਨੇ ਨੇ ਅਸੀਂ ਸਵੇਰ ਤੋਂ ਵਾਚ ਰਹੇ ਆਂ ਗੁਰੂ ਅਰਜੁਨ ਦੇਵ ਕਹਿੰਦੇ ਨੇ ਸਿੱਖੋ ਮੈਂ ਤਨਾਰ ਬਣ ਗਿਆ ਜੀ ਮੈਂ ਅਮੀਰ ਬਣ ਗਿਆ ਵਾਂ ਤੇ ਸੱਚ ਤੁਹਾਨੂੰ ਦੱਸਾਂ ਆਪ ਭਾਵਨਾ ਵਾਲੇ ਬੈਠੇ ਹੋ ਗੁਰਮਖੋ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਮਾਣ ਕਰਿਆ ਕਰੋ ਸਪਿਰਚੁਅਲਿਟੀ ਪੱਖੋਂ ਜਿੰਨੇ ਤੁਸੀਂ ਅਮੀਰ ਹੋ ਮੈਨੂੰ ਬਖਸ਼ ਦਿਓ ਦੁਨੀਆ ਵਿੱਚ ਕੋਈ ਅਮੀਰ ਬੰਦਾ ਤੁਹਾਨੂੰ ਇੰਨਾ ਨਹੀਂ ਮਿਲੇਗਾ